ਗੱਲਬਾਤ ਭਾਜੀ, ਡੈਣ ਖਾ ਗਈ ਸਾਡੇ ਮੁੰਡੇ ਨੂੰ। ਜੀਜੇ ਨਾਲ ਮਾੜੀ ਹੀ, ਡੱਕਦਾ ਹੀ, ਡੱਕੀ ਨਹੀਂ ਰਹੀ, ਡੱਕੀ ਨਹੀਂ ਰਹੀ, ਵਢਾਤਾ ਲਾਗੇ ਖਲੋ ਕੇ, ਨਾਲ ਆ ਕੇ, ਨਾਲ ਆ ਕੇ ਵਢਾਇਆ ਜੋ। ਨਾਲ ਆ ਕੇ ਦਾਤਰ ਮਾਰ ਕੇ ਸਿਰ ਪਾੜਿਆ ਜੋ ਦਾ, ਦਾਤਰ ਖਬੋਏ ਜੋ।
ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਜੇ? ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਜੇ?
ਸੰਗਲ ਬਸਤੀ ਨੇ ਵਾਰਡ ਨੰਬਰ ਇੱਕ ਚ ਭਾਜੀ।
ਹਾਂਜੀ।
ਆਇਆ ਸਾਡਾ ਮੁੰਡਾ ਸ਼ੇਰ ਖਾ ਗਈ ਜੋ। ਸ਼ੇਰ ਮੁੰਡਾ ਏ, ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਏ।
ਕਿੰਨੇ ਬੱਚੇ ਸੀ ਇਹਦੇ? ਕਾਰਨ ਕੀ ਬਣਿਆ?
ਹਾਏ, ਕਾਰਨ ਕੀ, ਫਿਰ ਪੰਜ ਮਹੀਨੇ ਹੋ ਗਏ, ਪਹਿਲਾਂ ਸਾਲ ਹੋ ਗਿਆ ਜੇਲ੍ਹ ਚ ਛਡਾਏ, ਜੇਲ੍ਹ ਚੋਂ ਖਬਰਾਂ ਜਾਂਦੀਆਂ, ਇਹਦੇ ਯਾਰ ਬੇਲੀ ਦੱਸਦੇ ਹੀ ਤੇਰੀ ਘਰ ਦੀ ਉਹ ਸਾਂਢੂ ਤੇਰੇ ਨਾਲ ਰਹਿੰਦੀ ਜੋ, ਗੱਡੀਆਂ 'ਚ ਘਮਾਉਂਦਾ ਸੀ ਉਹ ਇਹਨੂੰ, ਸ਼ਰੇਆਮ ਮਸਤੀ 'ਚ ਲਿਆਉਂਦਾ ਸੀ, ਗੱਡੀਆਂ 'ਚ ਘਮਾਉਂਦਾ ਸੀ।
ਕਾਰਨ ਕੀ ਸੀ?
ਦਾਦੇ ਮੈਨੂੰ ਫੋਨ ਕਰਦਾ ਸੀ, ਮੈਨੂੰ ਭਾਬੀ ਬਾਹਰ ਕਢਾ ਦੇ, ਜ਼ਮਾਨਤ ਕਰਾ ਦੇ, ਜ਼ਮਾਨਤ ਕਰਾ ਦੇ। ਘਰੇ ਆਣ ਕੇ ਵੀ ਮੈਨੂੰ ਪੁੱਛਦਾ ਸੀ, ਮੇਰੀ ਘਰ ਦੀ ਦੀ ਗੱਲ ਕੋਈ ਦੱਸ ਦੋ। ਮੈਂ ਨੀ ਡਰਦੀ ਨੀ ਦੱਸੀ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਮੈਂ ਦੱਸ ਦਿੰਦੀ ਤਾਂ ਸਾਡਾ ਮੁੰਡਾ ਨਾ ਮਰਦਾ, ਨਾ ਮਰਦਾ।
ਜਿਹਦੀ ਮੌਤ ਹੋਈ ਆ, ਕੀ ਇਹ ਕੀ ਨਾਂ ਕੀ ਇਹਦਾ?
ਸ਼ਮਸ਼ੇਰ ਸਿੰਘ ਆ।
ਕੀ ਲੱਗਦਾ ਕਿ ਤੁਹਾਡਾ?
ਪੰਜ ਮਹੀਨੇ ਹੋ ਗਏ ਦਿਓਰ ਆ ਮੇਰਾ, ਪੰਜ ਮਹੀਨੇ ਹੋ ਗਏ ਬਾਹਰ ਕਢਾਏ ਨੂੰ। ਇਹਨੂੰ ਪੰਜਾਂ ਮਹੀਨਿਆਂ ਚ ਸੱਚਾਈ ਦਾ ਪਤਾ ਲੱਗ ਗਿਆ। ਡੱਕਦਾ ਰਿਹਾ, ਤਰਲੇ ਪਾਉਂਦਾ ਰਿਹਾ ਅੰਦਰੇ ਅੰਦਰ। ਸਿਮਨੇ ਆਪਦੇ ਜੀਜੇ ਦਾ ਖਹਿੜਾ ਛੱਡ ਦੇ। ਆਂਦੀ ਸ਼ੇਰਾ ਤੈਨੂੰ ਛੱਡ ਦੂੰਗੀ, ਮੇਰਾ ਜੀਜਾ ਮੈਂ ਨਹੀਂ ਛੱਡ ਸਕਦੀ। ਭੈਣ ਭੈਣ ਵੀ ਰਲੀ ਇਹਦੀ ਵੱਡੀ ਹੱਥੀ, ਪਹਿਲਾਂ ਤੇ ਜੀਜੇ ਦੀ ਹੋਰ ਕਿਸੇ ਨਾਲ ਗੱਲਬਾਤ ਸੀ। ਉਹ ਕੁੜੀ ਵਿਆਹੀ ਗਈ ਤੇ ਉਹਦੀ ਭੈਣ ਨੇ ਹੱਥੀ ਸਾਰਾ ਕੁਝ ਕਰਾਇਆ। ਆਂਦੀ ਸਿੰਮੂ ਉਧਰੋਂ ਖਹਿੜਾ ਛੱਡ ਦੇ, ਉਧਰੋਂ ਖਹਿੜਾ ਛਡਾ ਦੇ ਮੇਰੇ ਘਰ ਵਾਲੇ ਦੇ ਤੇ ਆਪਦੇ ਨਾਲ ਸੈਟਿੰਗ ਕਰ ਇਹਦੀ, ਤੇ ਸੱਤਰ ਹਜ਼ਾਰ ਰੁਪਏ ਤਨਖਾਹ ਮੇਰੀ ਮਾਂ ਨੂੰ ਖਵਾ।
ਕਿੰਨੇ ਕੁ ਜਣੇ
ਇਤਨਾ ਗੱਲਾਂ ਕਰਦੀ।
ਕਿੰਨੇ ਕਿੰਨੇ ਜਣੇ ਜਿਨ੍ਹਾਂ ਨੇ ਕਤਲ ਕੀਤਾ ਹੈ?
ਇਹ ਆਏ ਪੰਜ ਸੱਤ ਜਾਣੇ, ਦੋ ਜਣੇ ਪਿਓ ਪੁੱਤ ਹੀ, ਗਰਲਾਲ ਤੇ ਗਰਲਾਲ ਦਾ ਮੁੰਡਾ, ਦੋ ਸਿੰਮੀ ਦੇ ਭਰਾ ਹੀ, ਤਿੰਨ ਚਾਰ ਜਣੇ ਹੋਰ ਨਾਲ, ਉਹਨਾਂ ਦਾ ਨਹੀਂ ਪਤਾ ਸਾਨੂੰ ਕੌਣ ਕੌਣ ਨਹੀਂ, ਇਹਨਾਂ ਦਾ ਨਹੀਂ ਪਤਾ।
ਕੀ ਨਾਂ ਕੀ ਉਹਨਾਂ ਦਾ ਜਿਨ੍ਹਾਂ ਨੇ?
ਇਹ ਹਰਪ੍ਰੀਤ ਸਿੰਘ ਆ,
ਨਹੀਂ ਨਹੀਂ, ਜਿਹੜਾ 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 ਇਹਦਾ ਸਾਂਢੂ ਸੀ, ਜਿਹੜਾ ਸਿੰਮੀ ਦਾ ਜੀਜਾ, ਕੀ ਨਾਮ ਉਹਦਾ?
ਗਰਲਾਲ ਗਰਲਾਲ ਸਿੰਘ ਉਹਦਾ ਨਾਂ, ਉਹਦਾ ਮੁੰਡਾ ਵੀ ਆ ਜੈਦੀਪ ਸਿੰਘ ਉਹਦੇ ਮੁੰਡੇ ਦਾ ਨਾਂ ਜੋ।
ਉਹਦੇ ਮੁੰਡੇ ਦਾ ਨਾਂ ਕੀ?